ਪਿਛਲੇ 1-1.5 ਹਫ਼ਤੇ ਤੋਂ ਬੀਬੀ ਪ੍ਰਭਲੀਨ ਕੌਰ ਤੇ ਉਹਦੇ ਭਰਾ ਜਸਕਰਨ ਸਿੰਘ ਦੀਆਂ ਵੀਡੀਓ ਕਲਿੱਪਾਂ ਬਹੁਤ ਵੱਡੇ ਪੱਧਰ ਦੇ ਉੱਤੇ ਵਾਇਰਲ ਹੋ ਰਹੀਆਂ। ਜਿਸ ਤਰੀਕੇ ਦੇ ਨਾਲ 12-15 ਦਿਨਾਂ ਦੇ ਵਿੱਚ ਉਹਨਾਂ ਦੇ ਬਾਰੇ ਰਾਏ ਬਣੀ ਲੋਕਾਂ ਦੀ, ਜਿਸ ਤਰੀਕੇ ਦੇ ਨਾਲ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ, ਜਿਵੇਂ ਬੀਬੀ ਨੇ ਰੋ ਰੋ ਕੇ ਗੱਲਾਂ ਕਹੀਆਂ ਤੇ ਜਿਵੇਂ ਉਹਦੇ ਭਰਾ ਜਸਕਰਨ ਸਿੰਘ ਦੇ ਵੱਲੋਂ ਸਫਾਈਆਂ ਦਿੰਦੇ ਦਿੰਦੇ ਆਪਦੀ ਗੱਲ ਨੂੰ ਪ੍ਰਮੁੱਖ ਰੱਖਿਆ ਗਿਆ, ਮਨ ਦੇ ਵਿੱਚ ਮੇਰੇ ਕਈ ਵਿਚਾਰ ਆਏ। ਪਹਿਲਾਂ ਮੇਰਾ ਮਨ ਸੀ ਕਿ ਇਹਨਾਂ ਦੇ ਬਾਰੇ ਗੱਲ ਕਿਉਂ ਕਰਨੀ ਆ, ਪਰ ਮੈਂ ਜਦੋਂ ਹੁਣ ਨਾ ਮੈਂ ਬਹੁਤ ਘੱਟ ਵੀਡੀਓ ਦੇਖਦਾ ਇਦਾਂ, ਪਰ ਜਦੋਂ ਕਈ ਵਾਰੀ ਸਾਹਮਣੇ ਚੀਜ਼ ਆ ਜਾਂਦੀ ਆ, ਫਿਰ ਜਦੋਂ ਤਿੰਨ ਚਾਰ ਚੀਜ਼ਾਂ ਆਈਆਂ ਤਾਂ ਮੇਰੀ ਇੱਕ ਰਾਏ ਉਹਨਾਂ ਬਾਰੇ ਜ਼ਰੂਰ ਬਣੀ ਆ ਕਿ ਭਾਈ ਉਹਨਾਂ ਨੂੰ ਦੋਵਾਂ ਦੇ ਵਿੱਚੋਂ ਇੱਕ ਕਿੱਤਾ ਚੁਣਨਾ ਚਾਹੀਦਾ, ਦੋਵਾਂ ਦੇ ਵਿੱਚੋਂ ਇੱਕ। ਜਾਂ ਤਾਂ ਉਹ ਕਰ ਲੈਂਦੇ ਜੀ ਕੀਰਤਨ ਤੇ ਜਾਂ ਫਿਰ ਉਹ ਵਲੌਗਿੰਗ ਕਰ ਲੈਂਦੇ। ਜਦੋਂ ਤੁਸੀਂ ਵਲੌਗ ਬਣਾ ਕੇ ਉਹਦੇ ਵਿਊ ਲੈਣ ਦੀ ਇੱਛਾ ਪਾਲੋਗੇ, ਜਦੋਂ ਤੁਸੀਂ ਕਹੋਗੇ ਜੀ ਕਿ ਮੇਰਾ ਵਲੌਗ ਨੂੰ ਲਾਈਕ ਬਹੁਤ ਹੋਣ ਤੇ ਉਹਨੂੰ ਸ਼ੇਅਰ ਬਹੁਤ ਹੋਣ, ਫਿਰ ਤੁਸੀਂ ਬਹੁਤੀ ਵਾਰ ਸਿਧਾਂਤਾਂ ਤੋਂ ਭਟਕ ਵੀ ਜਾਂਦੇ, ਮਰਿਆਦਾ ਤੋਂ ਉਲਟ ਵੀ ਹੋ ਜਾਂਦੇ ਆ, ਜੋ ਕਿ ਉਹਨਾਂ ਨੇ ਕੀਤਾ। ਭਾਵੇਂ ਕੋਈ ਇਹ ਗੱਲ ਕਹਿਣ ਕਿ ਅਸੀਂ ਭੈਣ ਭਰਾ, ਕਿਸੇ ਨੂੰ ਕੀ ਸਮੱਸਿਆ ਇਸ ਗੱਲ ਦੇ ਉੱਤੇ, ਬਿਲਕੁਲ ਠੀਕ ਆ। ਫਿਰ ਤੁਸੀਂ ਉਹ ਜਿਹੜੀ ਭੈਣ ਭਰਾਵਾਂ ਦੀਆਂ ਗੱਲਾਂ ਬਹੁਤ ਸਾਰੀਆਂ ਹੁੰਦੀਆਂ, ਮਾਂ-ਬਾਪ ਨਾਲ ਗੱਲਾਂ ਬਹੁਤ ਸਾਰੀਆਂ ਹੁੰਦੀਆਂ, ਪਰ ਉਹ ਹਰ ਗੱਲ ਜਿਹੜੀ ਤੁਹਾਨੂੰ ਪਹਿਲਾਂ ਹੀ ਅਟਪਟੀ ਲੱਗੇ ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਪਾਈ ਦੀ ਨਹੀਂ ਹੁੰਦੀ। ਬਹੁਤ ਵਾਰ ਅਸੀਂ ਵੀ ਭੈਣ ਭਰਾ ਕਈ ਵਾਰੀ ਲੜ ਪੈਂਦੇ ਹੋਈਏ, ਮਾਂ-ਬਾਪ ਦੇ ਨਾਲ ਵੀ ਕਈ ਵਾਰੀ ਗੱਲਬਾਤ ਹੋ ਜਾਂਦੀ ਹੈ, ਕਿਸੇ ਦੋਸਤ ਮਿੱਤਰ ਦੇ ਨਾਲ ਵੀ ਗੱਲ ਹੋ ਜਾਂਦੀ ਹੈ, ਪਰ ਜਦੋਂ ਪਤਾ ਹੋਵੇ ਜੀ ਕਿ ਮੇਰੀ ਇਹ ਗੱਲ ਮਰਿਆਦਾ ਤੋਂ ਸੱਖਣੀ ਆ ਤੇ ਇਹ ਗੱਲ ਹੁਣ ਤਾਂ ਘਰ ਦੇ ਵਿੱਚ ਹੀ ਆ, ਭੈਣ ਭਰਾਵਾਂ ਦੇ ਵਿੱਚ ਹੀ ਆ, ਤੇ ਉਸ ਗੱਲ ਨੂੰ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਆਪਦੀ ਮਿੱਟੀ ਆਪ ਨਹੀਂ ਪਟਵਾਈ ਦੀ, ਜਿਹੜੀ ਕਿ ਉਹਨਾਂ ਨੇ ਪਟਵਾ ਲਈ ਆ। ਬੀਬੀ ਹੁਣ ਕਹਿੰਦੀ ਜੀ ਕਿ ਮੈਂ ਕੀਰਤਨ ਨਹੀਂ ਕਰਨਾ, ਇਹ ਉਹਦੀ ਨਿੱਜੀ ਤੌਰ ਤੇ ਇੱਛਾ। ਬਹੁਤ ਸਾਰੇ ਲੋਕ ਕੀਰਤਨ ਕਰਦੇ ਆ, ਬਹੁਤ ਸਾਰੇ ਲੋਕ ਕੀਰਤਨ ਤੋਂ ਉਲਟ ਵੀ ਆ, ਕਈ ਕੀਰਤਨ ਕਰਦੇ ਕਰਦੇ ਵੀ ਸਿਧਾਂਤਾਂ ਤੋਂ ਉਲਟ ਆ, ਕਈ ਬੜੇ ਪਰਪੱਕ ਹੈਗੇ ਆ, ਬੜੇ ਸੂਝਵਾਨ ਹੈਗੇ ਆ, ਸਿਧਾਂਤਾਂ ਦੇ ਨਾਲ ਜੁੜਨ ਦੀ ਗੱਲ ਕਰਦੇ ਆ। ਬੀਬੀ ਪ੍ਰਭਲੀਨ ਕੌਰ ਨੇ ਕਿੱਤਾ ਆਪਦੀ ਇੱਛਾ ਨਾਲ ਚੁਣਿਆ, ਉਹਨੇ ਇੱਛਾ ਮੁਤਾਬਕ ਛੱਡਣ ਦੀ ਗੱਲ ਕਹਿਤੀ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਉਹ ਕਦੇ ਵੀ ਨਾ ਕੀਰਤਨ ਕਰੇ ਸਿੱਖੀ ਦਾ ਤਾਂ ਵੀ ਕੋਈ ਨੁਕਸਾਨ ਨਹੀਂ, ਉਹ ਕੱਲ੍ਹ ਨੂੰ ਫਿਰ ਕੀਰਤਨ ਕਰਨਾ ਸ਼ੁਰੂ ਕਰ ਦੇਵੇ, ਕਿਸੇ ਨੂੰ ਕੋਈ ਸਮੱਸਿਆ ਨਹੀਂ। ਪਰ ਉਹਨੂੰ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਮੈਂ ਦੋਵਾਂ ਦੇ ਵਿੱਚੋਂ ਇੱਕ ਖੇਤਰ ਕਿਹੜਾ ਚੁਣਨਾ। ਜਦੋਂ ਉਹਨੇ ਇਹ ਗੱਲ ਕਹੀ ਹੈ ਕਿ ਮੈਂ ਕੀਰਤਨ ਨਹੀਂ ਕਰਨਾ, ਇਹਦਾ ਮਤਲਬ ਇਹ ਹੈ ਕਿ ਮੈਂ ਇਹਦੀ ਵਲੌਗਿੰਗ ਕਰਨੀ ਆ, ਮੈਨੂੰ ਇਹ ਖੇਤਰ ਸੋਹਣਾ ਲੱਗਦਾ, ਮੈਨੂੰ ਇਹ ਖੇਤਰ ਚੰਗਾ ਲੱਗਦਾ ਤੇ ਮੈਂ ਇਸ ਖੇਤਰ ਦੇ ਵਿੱਚ ਵਿਚਰਨਾ। ਗੱਲ ਤਾਂ ਇਹ ਵੀ ਕਹੀ ਜਾ ਸਕਦੀ ਸੀ ਕਿ ਜੇਕਰ ਬੀਤੇ ਤੋਂ ਮੇਰੀਆਂ ਗਲਤੀਆਂ ਹੋਈਆਂ, ਬੀਤੇ ਵੇਲੇ ਦੇ ਵਿੱਚ ਮੇਰੇ ਭਰਾ ਤੋਂ ਵੀ ਗਲਤੀਆਂ ਹੋਈਆਂ ਤੇ ਮੈਂ ਸਿੱਖ ਸੰਗਤ ਤੋਂ ਮਾਫੀ ਮੰਗਦੀ ਆ, ਤੇ ਜੇਕਰ ਤੁਹਾਨੂੰ ਮੇਰੀਆਂ ਇਹ ਗੱਲਾਂ ਇੰਨੀਆਂ ਹਲਕੀਆਂ ਲੱਗੀਆਂ ਵੀ ਭਾਈ ਸਿਧਾਂਤਾਂ ਦੇ ਉਲਟ ਆ, ਤੇ ਭਾਈ ਫਿਰ ਮੈਂ ਮਾਫੀ ਮੰਗ ਕੇ ਤੇ ਭਾਈ ਸਹੀ ਰਾਹ ਦੇ ਉੱਤੇ ਤੁਰਨ ਦੀ ਗੱਲ ਕਰਨੀ, ਮੈਂ ਭਾਈ ਹੋਛਾਪਣ ਨਹੀਂ ਕਰਨਾ, ਮੈਂ ਬਚਕਾਨਾ ਹਰਕਤਾਂ ਨਹੀਂ ਕਰਨੀਆਂ। ਪਰ ਉਹਨੇ ਆਹ ਸ਼ਬਦ ਨਹੀਂ ਵਰਤੇ। ਮੈਂ ਹੈਰਾਨ ਹੋ ਗਿਆ, ਉਹਦੇ ਭਰਾ ਦੀ ਇੱਕ ਵੀਡੀਓ ਆਈ ਆ, ਮੇਰਾ ਖਿਆਲ ਵੀ 20-25 ਮਿੰਟ ਦੀ ਉਹ ਵੀਡੀਓ ਆ, ਉਹਦੇ ਵਿੱਚ ਉਹਨੇ ਕੱਲੀ ਕੱਲੀ ਵੀਡੀਓ, ਕੱਲੀ ਕੱਲੀ ਕਲਿੱਪ ਤੇ ਕੱਲੇ ਕੱਲੇ ਮੀਮ ਦੇ ਉੱਤੇ ਟਿੱਪਣੀ ਕੀਤੀ ਆ।
ਮੈਂ ਉਹਨੂੰ ਦੇਖ ਕੇ ਤਾਂ ਸੱਚੀ ਮੁੱਚੀ ਹੈਰਾਨ ਹੋ ਗਿਆ। ਵੀਡੀਓ ਬਣਾਉਣ ਦਾ ਕਾਰਨ ਹੀ ਇਹ ਆ, ਜਸਕਰਨ ਸਿੰਘ ਨੇ ਕੱਲੀ ਕੱਲੀ ਵੀਡੀਓ ਦੇ ਉੱਤੇ ਟਿੱਪਣੀ ਕੀਤੀ ਹੈ ਤੇ ਆਪਦੀ ਸਫਾਈ ਪੇਸ਼ ਕੀਤੀ ਹੈ। ਅਸਲ ਦੇ ਵਿੱਚ ਉਹ ਕੋਈ ਸਫਾਈ ਨਹੀਂ ਗੀ, ਉਹਨੇ ਆਪਦੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦੇ ਜੀ ਪਾਟੇ ਪਜਾਮੇ ਦੀ ਗੱਲ ਆ ਜਿਹੜੀ, ਤੇ ਉਹਦੇ ਉੱਤੇ ਵਿਵਾਦ ਪੈਦਾ ਹੋਇਆ ਨਾ, ਤੇ ਅਸੀਂ ਕਹਿੰਦੇ ਜੀ ਮਲੇਸ਼ੀਆ ਦੇ ਵਿੱਚ ਸੀ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਸੀ, ਕਿਸੇ ਨੂੰ ਉੱਥੇ ਤੱਕ ਕੋਈ ਸਮੱਸਿਆ ਆਈ ਨਹੀਂ, ਤੇ ਪਾਟੇ ਪਜਾਮੇ ਦੀ ਗੱਲ ਕਰਕੇ ਅਸੀਂ ਤਾਂ ਬੱਚਿਆਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਸੀ ਵੀ ਜਿਹੜਾ ਉੱਥੇ ਡਰਾਈ ਜਿਹਾ ਮਾਹੌਲ ਹੋ ਰਿਹਾ ਸੀ ਉਹਦੇ ਵਿੱਚ ਰੌਚਕਤਾ ਭਰੀ ਜਾਵੇ। ਉਹਦੇ ਕਹਿਣ ਦਾ ਭਾਵ ਇਹ ਆ। ਹੁਣ ਤੁਸੀਂ ਇਹ ਦੇਖੋ ਵੀ ਜੇਕਰ ਕੀਰਤਨ ਕਰਦੇ ਕਰਦੇ ਵੀ ਮਾਹੌਲ ਡਰਾਈ ਹੋ ਜਾਂਦਾ ਤੇ ਫਿਰ ਤੁਹਾਨੂੰ ਰੌਚਕਤਾ ਪੈਦਾ ਕਰਨੀ ਪੈਂਦੀ ਆ। ਫਿਰ ਤੁਸੀਂ ਕੀਰਤਨੀ ਨਹੀਂ, ਫਿਰ ਤੁਸੀਂ ਕਲਾਕਾਰ ਹੋ। ਫਿਰ ਤੁਸੀਂ ਇਹ ਨਾ ਕਹੋ ਜੀ ਕਿ ਅਸੀਂ ਕੀਰਤਨ ਕਰਦੇ ਹਾਂ, ਸਿੱਖੀ ਸਿਧਾਂਤਾਂ ਦੇ ਮੁਤਾਬਕ ਹਾਂ। ਫਿਰ ਤੁਸੀਂ ਕਹੋ ਜੀ ਅਸੀਂ ਕਲਾਕਾਰ ਬੰਦੇ ਹਾਂ, ਅਸੀਂ ਤਾਂ ਭਾਈ ਉਵੇਂ ਕਰਨਾ ਜਿਵੇਂ ਕਿ ਲੋਕ ਖੁਸ਼ ਹੋ ਜਾਂਦੇ ਹੋਣ। ਤੇ ਉਹਨੇ ਇਹ ਗੱਲ ਕਹੀ ਆ ਕਿ ਅਸੀਂ ਬੱਚਿਆਂ ਨੂੰ ਨਾਲ ਜੋੜਨ ਦੇ ਲਈ ਇਹ ਗੱਲ ਕੀਤੀ, ਤਾਂ ਫਿਰ ਕੀ ਹੋ ਗਿਆ? ਫਿਰ ਉਹਨੇ ਕਿਹਾ ਜੀ ਕਿ ਬੈਂਕਾਕ ਦੀ ਗੱਲ ਆ, ਕਦੇ ਬੈਂਕਾਕ ਦੇ ਵਿੱਚ ਜਾ ਕੇ ਜੀ ਉਹਨਾਂ ਨੇ ਕੋਈ ਕੁਛ ਗੱਲਾਂ ਕਹੀਆਂ ਸੀ। ਉਹ ਕਹਿੰਦਾ ਜੀ ਅਸੀਂ ਭੈਣ ਭਰਾ, ਅਸੀਂ ਇੱਕ ਦੂਜੇ ਦਾ ਸਤਿਕਾਰ ਕਰਦੇ ਹਾਂ ਤੇ ਸਾਡੀ ਤੁਲਨਾ ਜਿਹੜੀ ਕੁੱਲੜ ਪੀਜ਼ੇ ਨਾਲ ਕੀਤੀ ਗਈ ਹੈ ਮਾੜੀ ਗੱਲ ਆ। ਹਾਲਾਂਕਿ ਮੈਂ ਵੀ ਇਹ ਗੱਲ ਕਹਿਣਾ ਵੀ ਕੁੱਲੜ ਪੀਜ਼ੇ ਵਾਲਿਆਂ ਦੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ। ਸਤਿਕਾਰਯੋਗ ਭੈਣ ਭਰਾ ਜਿਹੜੇ ਵੀ ਆ ਉਹਨਾਂ ਦੀ ਤੁਲਨਾ ਇਸ ਤਰੀਕੇ ਨਾਲ ਨਹੀਂ ਹੋਣੀ ਚਾਹੀਦੀ। ਪਰ ਤੁਸੀਂ ਇਹ ਮੌਕਾ ਹੀ ਕਿਉਂ ਦਿੰਦੇ ਆ? ਤੇ ਵਿੱਚ ਹੀ ਉਹ ਇਹ ਗੱਲ ਕਹਿ ਰਿਹਾ ਜੀ ਕਿ ਮੈਂ ਵੀ ਹੁਣ ਤੱਕ ਬੜੇ ਕਮੈਂਟ ਕੀਤੇ ਸੀਗੇ ਲੋਕਾਂ ਨੂੰ ਅੱਜ ਤੱਕ, ਪਰ ਹੁਣ ਤੁਹਾਨੂੰ ਇਹ ਨਹੀਂ ਕਰਨੇ ਚਾਹੀਦੇ। ਜਦੋਂ ਆਪ ਜੀ ਕਰਦੇ ਰਹੇ ਆ ਤੇ ਇਹ ਗੱਲ ਆਪਣੇ ਮੂੰਹੋਂ ਕਬੂਲ ਕਰਦੇ ਆ, ਤੇ ਤੁਸੀਂ ਉਦੋਂ ਸਿਆਣੀ ਗੱਲ ਕੀਤੀ ਸੀ, ਜਿਹੜੇ ਤੁਹਾਡੇ ਬਾਰੇ ਗੰਦੀ ਗੱਲ ਕਹਿਣ ਜੇ ਉਹ ਗਲਤ ਆ, ਤੇ ਜਿਨ੍ਹਾਂ ਦੇ ਬਾਰੇ ਤੁਸੀਂ ਬਕਬਕ ਕਰਦੇ ਰਹੇ ਆ ਭਾਈ ਗਲਤ ਗੱਲ ਉਹ ਵੀ ਆ। ਤੁਹਾਨੂੰ ਇੱਥੇ ਅਕਲ ਤੋਂ ਕੰਮ ਪਹਿਲਾਂ ਵੀ ਲੈਣਾ ਚਾਹੀਦਾ ਸੀ। ਫਿਰ ਉਹਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇੱਕ ਵਾਰ ਏਅਰਪੋਰਟ ਤੇ ਜਾਂਦੇ ਸੀ, 100 ਰੁਪਏ ਦੀ ਪਾਣੀ ਦੀ ਬੋਤਲ ਸੀ, ਤੇ ਮੈਂ ਤਾਂ ਸਟਾਇਰ ਕੀਤਾ ਸੀ ਸਰਕਾਰਾਂ ਦੇ ਉੱਤੇ ਕਿ ਭਾਈ ਇਹਦੇ ਨਾਲ ਤਾਂ ਡਿਊਟੀ ਫ੍ਰੀ ਤੋਂ ਲੈ ਕੇ ਦਾਰੂ ਪੀ ਲਓ। ਅੱਜ ਤੱਕ ਕਿਸੇ ਕੀਰਤਨੀ ਨੂੰ, ਅਸੀਂ ਕਿਸੇ ਰਾਗੀ ਸਿੰਘ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਵੇਖਿਆ ਵੀ ਭਾਈ ਡਿਊਟੀ ਫ੍ਰੀ ਤੋਂ ਦਾਰੂ ਲੈ ਕੇ ਪੀ ਲਓ? ਸ਼ਾਇਦ ਕੋਈ ਪੀਂਦਾ ਵੀ ਹੋਵੇ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਪਰ ਕੋਈ ਇਦਾਂ ਗੱਲ ਕਰਦਾ ਵੀ ਭਾਈ ਆਹ ਹੱਥ ਦੇ ਵਿੱਚ ਮਾਈਕ ਫੜਿਆ, ਹਮੇਸ਼ਾ ਹੱਥ ਦੇ ਵਿੱਚ ਮਾਈਕ ਫੜੀ ਰੱਖਣਾ ਤੇ ਉਸ ਮਾਈਕ ਨੂੰ ਫੜ ਕੇ ਤੇ ਕਲਿੱਪਾਂ ਬਣਾਉਣੀਆਂ ਤੇ ਵੀਡੀਓ ਵਾਇਰਲ ਕਰਨ ਦੀ ਕੋਸ਼ਿਸ਼ ਕਰਨੀ ਕਿ ਮੈਂ ਵਾਇਰਲ ਹੋ ਜਾ, ਮੈਂ ਵਾਇਰਲ ਹੋ ਜਾ, ਮੈਂ ਵਾਇਰਲ ਹੋ ਜਾ। ਵਾਇਰਲ ਤਾਂ ਇੱਥੇ ਸੋਨੂ ਸੀਤੋ ਵਾਲਾ ਵੀ ਆ। ਜੇ ਕੱਲ ਨੂੰ ਉਹ ਗੱਲ ਕਵੇ ਜੀ ਕਿ ਮੈਂ ਵੀ ਫਿਰ ਗੁਰੂ ਦੇ ਨਾਲ ਜੋੜਨ ਦੀ ਜਿਹੜੀ ਕੋਸ਼ਿਸ਼ ਕਰਦਾ ਲੋਕਾਂ ਨੂੰ, ਵਾਇਰਲ ਤਾਂ ਇੱਥੇ ਮੁੱਖ ਮੰਤਰੀ ਵੀ ਹੋਇਆ ਸੀ ਧਰਮਪ੍ਰੀਤ ਸਿੰਘ, ਜੇ ਉਹ ਵੀ ਕੱਲ ਨੂੰ ਇਹ ਗੱਲ ਕਵੇ, ਵਾਇਰਲ ਤਾਂ ਇੱਥੇ ਨੀਟੂ ਸ਼ਟਰਾਂ ਵਾਲਾ ਵੀ ਆ, ਵਾਇਰਲ ਤਾਂ ਨਛੱਤਰ ਮਿਸਤਰੀ ਵੀ ਆ। ਤੁਸੀਂ ਵਾਇਰਲ ਦੀ ਗੱਲ ਨਾ ਕਰੋ। ਸਿੱਖੀ ਸਿਧਾਂਤਾਂ ਦੇ ਵਿੱਚ ਵਾਇਰਲ ਦਾ ਕੋਈ ਤਲਕ ਨਹੀਂ ਹੈਗਾ। ਸਿੱਖੀ ਸਿਧਾਂਤਾਂ ਦੀ ਪਰਪੱਕਤਾ ਦੀ ਗੱਲ ਕਰਨੀ ਚਾਹੀਦੀ ਆ। ਜਦੋਂ ਤੁਸੀਂ ਉਸ ਸਰੂਪ ਦੇ ਵਿੱਚ ਆ ਜਾਂਦੇ ਆ, ਜਦੋਂ ਤੁਸੀਂ ਉਸ ਬਾਣੇ ਦੇ ਵਿੱਚ ਆ ਜਾਂਦੇ ਆ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠ ਕੇ ਕੀਰਤਨ ਦੀ ਗੱਲ ਕਰਦੇ ਹੋ, ਜਦੋਂ ਤੁਹਾਡੇ ਮੂਹਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਬੈਠੀ ਹੁੰਦੀ ਆ, ਫਿਰ ਤੁਹਾਨੂੰ ਹੌਲੀਆਂ ਨਹੀਂ, ਫਿਰ ਤੁਹਾਨੂੰ ਪਰਪੱਕ ਗੱਲਾਂ ਕਰਨੀਆਂ ਚਾਹੀਦੀਆਂ।
ਇਹ ਨਹੀਂ ਕਿ ਅਸੀਂ ਤਾਂ ਜੀ ਕੈਚੀ ਜਿਹੀਆਂ ਗੱਲਾਂ ਕਰਨੀਆਂ ਤਾਂ ਜੋ ਜਵਾਨ ਪੀੜ੍ਹੀ ਨਾਲ ਜੁੜੇ। ਆਪਾਂ ਫਨਕਾਰ ਥੋੜ੍ਹੀ ਆ, ਆਪਾਂ ਕਲਾਕਾਰ ਥੋੜ੍ਹੀ ਆ ਵੀ ਭਾਈ ਆਪਾਂ ਕਦੇ ਨਾ ਕਦੇ ਇੱਧਰਲੇ ਪਾਸੇ ਨੂੰ ਮੁਰਕੀ ਲਾਤੀ, ਕਦੇ ਇੱਧਰ ਨੂੰ ਡਾਂਸ ਕਰ ਲਿਆ। ਇਹ ਨਹੀਂ, ਆਪਣੀਆਂ ਜ਼ਿੰਮੇਵਾਰੀਆਂ ਕਿਹੜੀਆਂ। ਫਿਰ ਉਹ ਇਹ ਗੱਲ ਕਹਿੰਦਾ ਵੀ ਜਿਹੜਾ ਸਾਡਾ ਕੈਮਰਾਮੈਨ ਆ ਉਹਦਾ ਵਿਆਹ ਹੋਇਆ ਤੇ ਅਸੀਂ ਆਪਸ ਦੇ ਵਿੱਚ ਪਰਿਵਾਰਕ ਗੱਲ ਕਰ ਰਹੇ ਹਾਂ ਵੀ ਭਾਈ ਹੁਣ ਤਾਂ ਭਰਜਾਈ ਇੱਕ ਦਿਨ ਵੀ ਨਹੀਂ ਛੱਡਦੀ, ਹੁਣ ਕਿੱਥੇ ਸਾਡੇ ਲਈ ਟਾਈਮ ਹੈਗਾ। ਉਹ ਕਹਿੰਦਾ ਜੀ ਅਸੀਂ ਆਪਸ ਦੇ ਵਿੱਚ ਹਾਸਾ ਠੱਠਾ ਕਰ ਰਹੇ ਹਾਂ। ਜੇ ਤੁਸੀਂ ਆਪਸ ਦੇ ਵਿੱਚ ਹਾਸਾ ਠੱਠਾ ਕਰਦੇ ਹੋ ਤੇ ਫਿਰ ਇਹ ਆਪਸ ਤੱਕ ਸੀਮਿਤ ਰਹਿਣੀ ਚਾਹੀਦੀ ਹੈ ਗੱਲ, ਇਹ ਫਿਰ ਸੋਸ਼ਲ ਮੀਡੀਆ ਤੇ ਪਾਉਣ ਵਾਲੀ ਗੱਲ ਨਹੀਂ ਆ। ਜੇ ਤੁਹਾਨੂੰ ਸਟਾਇਰ ਕਰਨ ਦਾ ਢੰਗ ਆ ਫਿਰ ਤੁਹਾਨੂੰ ਇਹ ਨਹੀਂ ਗੱਲ ਕਹਿਣੀ ਚਾਹੀਦੀ ਵੀ ਭਾਈ ਮੈਂ ਕੀਰਤਨ ਦੇ ਵਿੱਚ ਵੀ ਆ। ਫਿਰ ਤੁਸੀਂ ਇਹ ਗੱਲ ਕਹੋ ਜੀ ਕਿ ਮੈਂ ਉਹ ਗੱਲ ਕਰਦਾ ਜਿਹੜੀ ਕਿ ਲੋਕਾਂ ਨੂੰ ਚੰਗੀ ਲੱਗੇ, ਜਿਹਨੂੰ ਲੋਕ ਹੱਸ ਹੱਸ ਕੇ ਬਰਦਾਸ਼ਤ ਕਰਨ, ਹੱਸ ਹੱਸ ਕੇ ਸਲਾਹੁਣ, ਤੇ ਮੇਰਾ ਇਸ ਸਰੂਪ ਦੇ ਨਾਲ ਕੋਈ ਸੰਬੰਧ ਨਹੀਂ ਆ। ਜੇ ਇਹਨਾਂ ਦੀ ਥਾਂ ਦੇ ਉੱਤੇ ਕੋਈ ਹੋਰ ਬੀਬੀ ਵੀ ਹੋਵੇ ਜਾਂ ਕੋਈ ਹੋਰ ਬੰਦਾ ਵੀ ਹੋਵੇ, ਜੇ ਮੰਨ ਲਓ ਕੋਈ ਪਰਪੱਕ ਕੋਈ ਬਹੁਤ ਵੱਡੀ ਸ਼ਖਸੀਅਤ ਆ ਜਿਹੜੀ ਕਿ ਇਹ ਕੀਰਤਨ ਕਰਦੀ ਹੋਵੇ ਤੇ ਇਹਨਾਂ ਵਾਂਗੂ ਵਲੋਗਿੰਗ ਕਰੇ, ਤਾਂ ਉਹਦੇ ਉੱਤੇ ਵੀ ਇਤਰਾਜ਼ ਹੋਣਾ ਕੁਦਰਤੀ ਆ। ਜਿਹੜੀਆਂ ਜਿਹੜੀਆਂ ਹਸਤੀਆਂ ਨੂੰ ਅਸੀਂ ਅੱਜ ਤੱਕ ਸੁਣਦੇ ਆਏ ਆ ਕੀਰਤਨ ਕਰਦੇ ਆ, ਉਹਨਾਂ ਦੇ ਵਿੱਚੋਂ ਕਿੰਨੀਆਂ ਨੇ ਆਹ ਕੰਮ ਕੀਤਾ? ਉਹ ਇਹ ਗੱਲ ਕਹਿੰਦਾ ਜੀ ਕਿ ਕੀ ਵਰਲਡ ਦੇ ਵਿੱਚ ਕੋਈ ਬੀਬੀ ਇਦਾਂ ਦੇ ਕੀਰਤਨ ਕਰਨ ਵਾਲੀ ਹੈ? ਤੁਹਾਨੂੰ ਤੁਲਨਾ ਨਹੀਂ ਕਰਨੀ ਚਾਹੀਦੀ ਇਸ ਵੇਲੇ ਨਾ। ਇਹ ਗੱਲਾਂ ਤੁਸੀਂ ਸਫਾਈਆਂ ਦਿੰਦੇ ਆ, ਫਿਰ ਤੂੰ ਕਹਿੰਦਾ ਜੀ ਕਿ ਮੀਮ ਤਾਂ ਮੈਨੂੰ ਵੀ ਬਣਾਉਣਾ ਆਉਂਦਾ। ਆਪਣੀ ਭੈਣ ਦੇ 3-4 ਮੀਮ ਬਣਾ ਕੇ ਆਪਦੀ ਵੀਡੀਓ ਦੇ ਵਿੱਚ ਪੇਸ਼ ਕਰ ਦੇਣੇ ਕਿ ਬਣਾਉਣੇ ਮੈਨੂੰ ਵੀ ਆਉਂਦੇ ਆ ਵੀ ਭਾਈ ਆਹ ਦੇਖੋ ਜੀ ਇੱਕ ਵਾਰ ਸਾਡੀ ਗੁੱਤ ਖੁੱਲ ਗਈ ਤੇ ਮਗਰੋਂ ਆਵਾਜ਼ਾਂ ਜਿਵੇਂ ਕਿ ਅਕਸ਼ੇ ਕੁਮਾਰ ਦੀ ਆਵਾਜ਼ ਲਾ ਦਿੰਦੇ ਆ, ਕਦੇ ਹੋਰ ਕਿਸੇ ਦੀ ਲਾ ਦਿੰਦੇ ਆ ਵੀ ਕਿਆ ਬਾਤ ਹੈ, ਬੱਚੀ ਸਮਝ ਗਈ ਹੈ, ਕਿਆ ਬਾਤ ਕਰਤੇ ਹੋ। ਵੀ ਆਹ ਗੱਲਾਂ ਆਪਦੀ ਭੈਣ ਦੇ ਬਾਰੇ ਆਪੇ ਕਰਨੀਆਂ ਜਾਂ ਆਪਦੇ ਰਿਸ਼ਤਿਆਂ ਦੇ ਬਾਰੇ ਗੱਲਾਂ ਕਰਨੀਆਂ, ਜਾਂ ਇਹ ਕਹਿਣਾ ਜੀ ਕਿ ਮੀਮ ਤਾਂ ਮੈਨੂੰ ਵੀ ਬਣਾਉਣੇ ਆਉਂਦੇ ਆ ਤੇ ਅੱਗੋਂ ਬੇਪਰਵਾਹੀ ਦਰਜ ਕਰਵਾਉਣੀ ਕਿ ਸਾਨੂੰ ਕੋਈ ਪਰਵਾਹ ਨਹੀਂ, ਬਣਾਈ ਚੱਲੋ ਮੀਮ। ਤੇ ਜੇ ਫਿਰ ਤੁਹਾਨੂੰ ਪਰਵਾਹ ਕੋਈ ਨਹੀਂ ਤਾਂ ਫਿਰ ਆਪਾਂ ਵੀਡੀਓ ਬਣਾ ਬਣਾ ਕੇ ਟਿੱਪਣੀਆਂ ਕਿਹੜੀ ਗੱਲੋਂ ਕਰਦੇ ਆ? ਆਪਾਂ ਨੂੰ ਇਸ ਗੱਲ ਦਾ ਦੁੱਖ ਆ ਨਾ ਕਿ ਸਾਡੇ ਰਿਸ਼ਤੇ ਦੇ ਉੱਤੇ ਸਵਾਲ ਖੜੇ ਹੋਏ। ਮੈਂ ਇਸ ਗੱਲ ਦੇ ਖਿਲਾਫ ਆ, ਤੁਹਾਡੇ ਬਾਬਤ ਇਤਰਾਜ਼ਯੋਗ ਗੱਲਾਂ ਹੋਈਆਂ, ਪਰ ਤੁਸੀਂ ਹੌਲੀਆਂ ਗੱਲਾਂ ਕਰਦੇ ਹੋ, ਤੁਹਾਡੀ ਮੱਤ ਡਿਵੈਲਪ ਨਹੀਂ ਹੋਈ। ਮੈਂ ਪੰਜਾਬ ਦੇ ਕੁਝ ਕੁ ਕਲਾਕਾਰਾਂ ਨੂੰ ਇਸ ਨੂੰ ਜਾਣਦਾ ਜਿਨ੍ਹਾਂ ਦੀਆਂ 20-20 25-25 ਕੈਸਟਾਂ ਆਈਆਂ ਤੇ ਜਿਨ੍ਹਾਂ ਨੂੰ ਗਾਉਂਦਿਆਂ ਨੂੰ 18-18 20-20 ਸਾਲ ਹੋ ਗਏ, ਪਰ ਉਹਨਾਂ ਦੇ ਵਿੱਚ ਬੱਚਾ ਬੁੱਧੀ ਉਵੇਂ ਹੀ ਆ। ਉਹ ਕਿਸੇ ਵੀ ਥਾਂ ਦੇ ਉੱਤੇ ਅਟਪਟੀ ਗੱਲ ਕਰਦੇ ਤੇ ਬਾਅਦ ਦੇ ਵਿੱਚ ਹਾਰ ਪੈ ਜਾਂਦੇ ਉਹਨਾਂ ਦੇ। ਕਦੇ ਕਿਸੇ ਥਾਂ ਦੇ ਉੱਤੇ ਭੱਦੀ ਜਿਹੀ ਗੱਲ ਕਰ ਦਿੰਦੇ ਆ, ਕਦੇ ਕਿਸੇ ਥਾਂ ਤੇ ਅਵੱਲੀ ਜਿਹੀ ਗੱਲ ਕਰ ਦੇਣੀ ਆ, ਤੇ ਬੰਦਾ ਕਹਿੰਦਾ ਵੀ ਯਾਰ ਇੰਨਾ ਵਧੀਆ ਗਾਇਕ ਇਹ, ਇੰਨੇ ਇਹਦੇ ਹਿੱਟ ਗੀਤ ਤੇ ਕੜੀ ਇਹ ਕਿਤੇ ਵੀ ਘੋਲ ਦਿੰਦਾ। ਤੁਸੀਂ ਕੜੀ ਘੋਲਦੇ ਰਹੇ, ਅਸਲ ਦੇ ਵਿੱਚ ਗੱਲ ਇਹ ਆ, ਤੁਹਾਨੂੰ ਇਹ ਕੜੀ ਨਹੀਂ ਸੀ ਘੋਲਣੀ ਚਾਹੀਦੀ। ਜੇ ਤੁਸੀਂ ਵਲੌਗਿੰਗ ਕਰਦੇ ਹੋਵੋ, ਵਲੌਗਰ ਬਹੁਤ ਕੁਝ ਕਰਦੇ ਆ ਇੱਥੇ, ਰੋਸਟ ਕਰਨ ਦੇ ਨਾਂ ਦੇ ਉੱਤੇ ਭੈਣਾਂ ਦੀਆਂ ਗਾਲਾਂ ਵੀ ਕਰਦੇ ਲੋਕ, ਉਹਨਾਂ ਦੇ ਥੱਲੇ ਵੀ ਲਿਖੀ ਜਾਂਦੇ ਵਾਹ ਕਿਆ ਬਾਤ ਆ, ਸਿਰਾ ਲਾਤਾ ਵੀਰ ਨੇ, ਕਮਾਲ ਕਰਤੀ। ਇਹ ਹੁੰਦੀ ਆ ਰੋਸਟਿੰਗ ਕਰਨ ਵਾਲੀ ਗੱਲ, ਇਹਨੂੰ ਕਹਿੰਦੇ ਸਿਰਾ, ਲੋਕ ਉਹਨਾਂ ਨੂੰ ਇਹ ਗੱਲ ਕਹਿੰਦੇ ਆ। ਜੇ ਤੁਸੀਂ ਇਕੱਲੀ ਵਲੌਗਿੰਗ ਕਰਦੇ ਹੋਵੋ ਤੇ ਫਿਰ ਤੁਹਾਨੂੰ ਸ਼ਾਇਦ ਇਹ ਗੱਲ ਕਹਿਣ ਵੀ ਹਾਂ ਇਹ ਐਂ ਹੀ ਕਰਦੇ ਹੁੰਦੇ ਆ, ਪਰ ਜੇ ਤੁਸੀਂ ਵਲੌਗ ਪਾ ਕੇ ਤੇ ਬਾਅਦ ਦੇ ਵਿੱਚ ਤੁਸੀਂ ਕੀਰਤਨ 'ਚ ਚਲੇ ਜਾਓ ਤੇ ਲੋਕਾਂ ਦਾ ਦਿਮਾਗ ਤਾਂ ਉਹੀ ਹੈ ਨਾ, ਲੋਕਾਂ ਦੇ ਮਨ ਦੇ ਵਿੱਚ ਉਹੀ ਗੱਲਾਂ ਘੁੰਮਣੀਆਂ।
ਤੇ ਜੇ ਤੁਹਾਨੂੰ ਅੱਜ ਇਸ ਗੱਲ ਦਾ ਦੁੱਖ ਹੋਇਆ ਵੀ ਭਾਈ ਸਾਡੀ ਮਿੱਟੀ ਬਹੁਤ ਪੱਟੀ ਗਈ, ਸਾਡੀ ਆਲੋਚਨਾ ਬਹੁਤ ਹੋਈ, ਤਾਂ ਤੁਹਾਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਕਿ ਅਸੀਂ ਗੁਰੂ ਵਾਲੇ ਹਾਂ, ਅਸੀਂ ਕੀਰਤਨ ਹੀ ਕਰਨਾ ਹੈ, ਅਸੀਂ ਕੀਰਤਨ ਦੇ ਨਾਲ ਜੁੜਨਾ ਵਧੀਆ ਸਮਝਦੇ ਹਾਂ, ਸਾਨੂੰ ਵਲੋਗਿੰਗ ਦੀ ਲੋੜ ਨਹੀਂ ਆ। ਪਰ ਤੁਸੀਂ ਤਾਂ ਆਪਦੇ ਆਪ ਨੂੰ ਜਸਟੀਫਾਈ ਕਰਦੇ ਯਾਰ, ਇਹ ਗੱਲ ਸ਼ੋਭਦੀ ਨਹੀਂ ਆ। ਤੁਹਾਡੀ ਮਰਜ਼ੀ ਆ, ਨਹੀਂ ਕੀਰਤਨ ਕਰਨਾ ਨਾ ਕਰੋ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਕਿ ਚੰਗਾ ਕੀਰਤਨ ਕਰਨ ਵਾਲਿਆਂ ਦੀ ਸੰਗਤ ਕਦਰ ਕਰੇ। ਜਿਵੇਂ ਕਿ ਤੁਸੀਂ ਵਿਆਹ ਦੇ ਉੱਤੇ 20 ਲੱਖ ਰੁਪਈਆ, 30 ਲੱਖ ਰੁਪਈਆ ਲਾ ਦਿੰਦੇ ਆ, ਤੇ ਇਹਨਾਂ ਦੇ ਵਾਜੇ ਦੇ ਉੱਤੇ ਤੁਸੀਂ 10 ਰੁਪਈਏ ਸੜੇ ਜੇ ਰੱਖਦੇ, ਗਲੇ 'ਚ ਰੱਖਦੇ ਆ। ਇਧਰ ਵੀ ਹੱਥ ਖੋਲ ਕੇ ਚੱਲਿਆ ਕਰੋ। ਅਸੀਂ ਆਪ ਇਹ ਗੱਲ ਕਹਿੰਦੇ ਆ ਕੀਰਤਨੀਆਂ ਦੇ ਬਾਰੇ, ਰਾਗੀਆਂ ਬਾਰੇ, ਢਾਡੀਆਂ ਬਾਰੇ, ਗ੍ਰੰਥੀਆਂ ਦੇ ਬਾਰੇ ਅਸੀਂ ਬੇਨਤੀ ਕਰਦੇ ਰਹਿੰਦੇ ਵੀ ਭਾਈ ਤੁਸੀਂ ਲੋਕੋ ਇਹਨਾਂ ਦੇ ਬਾਰੇ ਵੀ ਸੋਚੋ। ਜੇ ਤੁਸੀਂ 5 ਕਰੋੜ ਦਾ ਗੁਰਦੁਆਰਾ ਬਣਾ ਦਿੰਦੇ ਆ ਤੇ ਇਹਨਾਂ ਨੂੰ 5000 ਤੇ 7000 ਦੇ ਉੱਤੇ ਗ੍ਰੰਥੀ ਸਿੰਘ ਰੱਖਦੇ, ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਪਰ ਭਾਈ ਗੱਲ ਇਹ ਵੀ ਤੁਹਾਡੇ ਆਪਣੀਆਂ ਆਦਤਾਂ ਗਲਤ ਆ। ਹੁਣ ਦੇਖੋ ਜਸਕਰਨ ਸਿੰਘ ਦੀ ਜਿਹੜੀ ਵੀਡੀਓ ਉਹਦੇ ਪੇਜ ਦੇ ਉੱਤੇ ਪਈ YouTube ਦੇ ਉੱਤੇ, ਉਹਨੂੰ ਵਿਊ ਕਾਫੀ ਆ ਗਏ। ਚਲੋ ਵਿਊ ਤਾਂ ਜਦੋਂ ਕੋਈ ਚਲੰਤ ਮੁੱਦਾ ਹੋਵੇ ਉਦੋਂ ਆ ਜਾਂਦੇ ਹੁੰਦੇ ਆ, ਪਰ ਉਹਨੇ ਆਪ ਥੰਬਨੇਲ ਕਿਹੜਾ ਰੱਖਿਆ ਹੋਇਆ ਕਿ ਪ੍ਰਭਲੀਨ ਕੌਰ ਕੀ ਕਰਦੀ ਹੈ ਅਸ਼ਲੀਲ ਗੱਲਾਂ। ਤੁਸੀਂ ਆਪਦੀ ਭੈਣ ਦੇ ਬਾਰੇ ਆ ਗੱਲ ਕਿਉਂ ਕਰਦੇ ਆ? ਤੁਸੀਂ ਇਹ ਗੱਲ ਕਹੋ ਮੇਰੀ ਭੈਣ ਨਹੀਂ ਕਰਦੀ ਗਲਤ ਗੱਲਾਂ। ਤੁਸੀਂ ਕੈਚੀ ਜਾਂ ਖਿੱਚ ਪਾਉਣ ਦੇ ਲਈ ਤੁਸੀਂ ਥੰਬਨੇਲ ਰੱਖਦੇ ਹੋ। ਮਤਲਬ ਇਹ ਵੀ ਤੁਹਾਡੇ ਦਿਮਾਗ ਦੇ ਵਿੱਚ ਵਲੌਗ ਚੱਲਦਾ, ਗੁਰਬਾਣੀ ਨਹੀਂ। ਤੁਹਾਡੇ ਦਿਮਾਗ ਦੇ ਵਿੱਚ ਕੀਰਤਨ ਦੇ ਨਾਲੋਂ ਵੱਧ ਇਹ ਗੱਲਾਂ ਚੱਲਦੀਆਂ ਕਿ ਮੇਰੀ ਕਿਹੜੀ ਚੀਜ਼ ਹਿੱਟ ਹੋ ਸਕਦੀ ਆ, ਮੇਰੀ ਕਿਹੜੀ ਚੀਜ਼ ਕਿਵੇਂ ਹੋ ਸਕਦੀ ਆ। ਤੁਹਾਡੀ ਨਿੱਜੀ ਜ਼ਿੰਦਗੀ ਆ। ਤੁਸੀਂ ਕਹਿੰਦੇ ਜੀ ਕਿ ਕੀ ਅਸੀਂ ਫੰਕਸ਼ਨ ਨਹੀਂ ਕਰ ਸਕਦੇ, ਕਿ ਅਸੀਂ ਭੈਣ ਭਰਾ ਪੂਲ ਦੇ ਵਿੱਚ ਨਹੀਂ ਜਾ ਸਕਦੇ? ਜਾਓ ਜੀ, ਸਦਕੇ ਜਾਓ। ਬਹੁਤ ਸਾਰੇ ਸਾਡੇ ਵੀਰ ਐਸੇ ਹੋਣਗੇ ਜਿਹੜੇ ਆਪਣੇ ਧੀਆਂ ਦੇ ਨਾਲ, ਬੱਚਿਆਂ ਦੇ ਨਾਲ, ਘਰਵਾਲੀ ਦੇ ਨਾਲ, ਮਾਂ ਦੇ ਨਾਲ, ਭੈਣ ਦੇ ਨਾਲ ਕਈ ਵਾਰੀ ਪੂਲ 'ਚ ਗਏ ਹੋਣਗੇ, ਪਰ ਉਹਨਾਂ ਨੇ ਉਹ ਵੀਡੀਓ ਬਣਾ ਬਣਾ ਕੇ ਨਹੀਂ ਪਾਈਆਂ। ਹੁਣ ਮੈਂ ਇੱਕ ਵੀਡੀਓ ਦੇਖੀ ਇਹਨਾਂ ਦੀ, ਪਿੱਛੇ ਜੇ ਰੀਲ ਜੀ ਆਈ ਇੱਕ, ਉਹਦੇ ਵਿੱਚ ਇਹ ਲੰਗਰ ਛਕ ਰਹੇ ਆ। ਉਹ ਲੰਗਰ ਛਕਣ ਦੇ ਮੌਕੇ ਜਿਹੜੀ ਖੀਰ ਦੀ ਗੱਲ ਚੱਲ ਰਹੀ ਆ ਵੀ ਭਾਈ ਖੀਰ ਮੰਗੀ ਸੀ ਤੇ ਦਾਲ ਪਾ ਗਿਆ, ਭਾਈ ਖੀਰ ਮੰਗੀ ਸੀ ਤੇ ਫਿਰ ਦਾਲ ਪਾ ਗਿਆ, ਉਹਦੀ ਬਾਲਟੀ ਖਾਲੀ ਸੀ। ਤੇ ਜਦੋਂ ਆਹ ਗੱਲਾਂ ਚੱਲ ਰਹੀਆਂ, ਮਤਲਬ ਇਹ ਆ ਕਿ ਤੁਸੀਂ ਲੰਗਰ ਹਾਲ ਦੇ ਵਿੱਚ ਬੈਠ ਕੇ ਵੀ ਹੱਥ ਦੇ ਵਿੱਚ ਮਾਈਕ ਫੜ ਕੇ ਰੱਖਦੇ ਹੋ। ਇਹ ਸਿੱਖੀ ਆ ਕਿ ਸਿਧਾਂਤ ਆ, ਜਾਂ ਇਹ ਗੁਰੂ ਦੀਆਂ ਸੋਚਾਂ ਦੇ ਉੱਤੇ ਖਰੇ ਉਤਰਨ ਵਾਲੀ ਗੱਲ ਆ? ਤੁਸੀਂ ਇੱਕ ਰਾਹ ਚੁਣੋ ਜ਼ਿੰਦਗੀ ਦੇ ਵਿੱਚ। ਮੇਰੀ ਫਿਰ ਤੁਹਾਨੂੰ ਬੇਨਤੀ ਆ, ਤੁਹਾਨੂੰ ਕੋਈ ਗਾਲਾਂ ਕੱਢਦਾ ਮੈਂ ਉਹਦੇ ਨਾਲ ਸਹਿਮਤ ਨਹੀਂ। ਮੇਰੀ ਪੰਜਾਬੀਆਂ ਨੂੰ, ਭੈਣਾਂ ਨੂੰ, ਸਤਿਕਾਰਯੋਗ ਵੀਰਾਂ ਨੂੰ ਬੇਨਤੀ ਆ ਵੀ ਕੋਈ ਕੁੜੀ ਨੇ ਜਾਂ ਮੁੰਡੇ ਨੇ ਗਲਤੀ ਕੀਤੀ ਆ, ਉਹਨੂੰ ਆਪਾਂ ਇਦਾਂ ਉਹਦੇ ਬਾਰੇ ਕੋਈ ਗੰਦੀਆਂ ਗੱਲਾਂ, ਭੱਦੀਆਂ ਗੱਲਾਂ, ਅਪਸ਼ਬਦ ਜਾਂ ਗਾਲਾਂ ਦੀ ਵਰਤੋਂ ਨਾ ਕਰੀਏ। ਸਵਾਦ ਲੈਣੇ ਬੰਦ ਕਰੀਏ, ਆਪਾਂ ਚਟਕਾਰੇ ਨਾ ਲਈਏ। ਉਹਨਾਂ ਨੂੰ ਇਹਦੀ ਸਜ਼ਾ ਮਿਲ ਚੁੱਕੀ ਹੈ ਜੋ ਉਹਨਾਂ ਨੇ ਕੀਤਾ। ਪਰ ਮੇਰੀ ਇਹਨਾਂ ਨੂੰ ਬੇਨਤੀ, ਦੇਖੋ ਸਮਾਜ ਦੇ ਵਿੱਚ ਤੁਸੀਂ ਬਹੁਤ ਲੰਮਾ ਸਮਾਂ ਵਿਚਰਨਾ, ਤੁਸੀਂ ਭਾਵੇਂ ਵਲੌਗ ਬਣਾਉਂਦੇ ਵਿਚਰੋ ਤੇ ਭਾਵੇਂ ਤੁਸੀਂ ਕੀਰਤਨ ਕਰਦੇ ਭਵਿੱਖ ਦੇ ਵਿੱਚ ਵਿਚਰੋ, ਭਾਵੇਂ ਤੁਸੀਂ ਕੁਝ ਹੋਰ ਕਰੋ, ਪਰ ਇੰਨੀ ਗੱਲ ਜ਼ਰੂਰ ਸੋਚ ਸਮਝ ਕੇ ਚੱਲੋ ਕਿ ਇੱਕ ਰਾਹ ਚੁਣਨਾ ਪੈਣਾ। ਤੇ ਜਦੋਂ ਅਧਿਆਤਮ ਦੀ ਗੱਲ ਕਰੀਏ, ਜਦੋਂ ਸਿੱਖੀ ਦੀ ਗੱਲ ਕਰੀਏ, ਫਿਰ ਸਾਨੂੰ ਸਿਧਾਂਤਾਂ ਦੇ ਉੱਤੇ ਖਰੇ ਉਤਰਨਾ ਪੈਣਾ। ਉਹਦੇ ਵਿੱਚ ਹੋਛਾਪਣ, ਮਸਖਰੇਬਾਜ਼ੀ, ਮਜ਼ਾਹੀਆਪਣ ਤੇ ਸਿਧਾਂਤ ਇਹ ਇੱਕ ਪਾਸੇ ਨਹੀਂ, ਇਹ ਦੋ ਪਾਸੜ ਗੱਲਾਂ ਹੈਗੀਆਂ। ਤੁਸੀਂ ਇੱਕ ਰਾਹ ਚੁਣ ਲਓ, ਉਹਦੇ ਵੱਲ ਨਿੱਠ ਕੇ ਕੰਮ ਕਰੋ। ਤੁਸੀਂ ਕੀਰਤਨ ਕਰੋ, ਲੋਕ ਤੁਹਾਡੇ ਬਾਰੇ ਚੰਗੀ ਤਰ੍ਹਾਂ ਰਾਏ ਰੱਖਦੇ ਸੀ, ਪਰ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਤੁਸੀਂ ਮਿੱਟੀ ਪਟਾਈ ਆਪਦੀ ਤੇ ਚੀਜ਼ਾਂ ਵਾਇਰਲ ਹੁੰਦੀਆਂ ਸਮਾਂ ਨਹੀਂ ਲੱਗਦੀਆਂ।
ਤੁਸੀਂ ਦੇਖੋ ਵੀ ਤੁਹਾਡੀ ਕੋਈ ਵੀਡੀਓ ਤੁਹਾਡੀ 3 ਮਹੀਨੇ ਪੁਰਾਣੀ ਹੋਊਗੀ ਪਰ ਵਾਇਰਲ ਹੁਣ ਹੋਈ ਆ, ਤੇ ਜਿਹੜੀ ਤੁਹਾਡੀ ਅੱਜ ਬਣ ਰਹੀ ਆ ਹੋ ਸਕਦਾ 6 ਮਹੀਨੇ ਬਾਅਦ ਵਾਇਰਲ ਹੋਵੇ। ਇਦਾਂ ਦਾ ਕੁਝ ਬਹੁਤ ਚੱਲਦਾ। ਤੁਸੀਂ ਸੋਚੋ ਸਮਝੋ, ਕੀਰਤਨ ਕਰੋ ਨਾ ਕਰੋ ਤੁਹਾਡੀ ਇੱਛਾ, ਚੰਗੇ ਕੀਰਤਨੀਆਂ ਦੀ ਕਦਰ ਕਰੋ, ਪਰ ਪ੍ਰਭਲੀਨ ਕੌਰ ਤੇ ਉਹਦੇ ਭਰਾ ਨੇ ਸੋਹਣਾ ਨਾਂ ਖੱਟਿਆ ਸੀ, ਮਿੱਟੀ ਆਪੇ ਪਟਾਈ ਹੈ, ਸਫਾਈਆਂ ਦੇਣ ਦੀ ਲੋੜ ਨਹੀਂ, ਇਹ ਦੱਸਣ ਦੀ ਨਹੀਂ, ਇਹ ਸਮਝਣ ਦੀ ਲੋੜ ਆ, ਇਹ ਸਮਝਾਉਣ ਦੀ ਲੋੜ ਨਹੀਂ, ਇਹ ਆਪਣੇ ਆਪ ਨੂੰ ਸਮਝਾਉਣ ਦੀ ਲੋੜ ਆ ਕਿ ਭਾਈ ਮੈਂ ਗਲਤ ਸੀ, ਸਾਡੇ ਕੋਲੋਂ ਬੀਤੇ ਵਿੱਚ ਆਹ ਗਲਤੀਆਂ ਹੋਈਆਂ, ਅਸੀਂ ਹੋਛਾਪਣ ਕਰਦੇ ਰਹੇ ਹਾਂ, ਅਸੀਂ ਹਰ ਥਾਂ ਦੇ ਉੱਤੇ ਫੜ ਕੇ ਕੈਮਰਾ ਕਦੇ ਇੱਧਰ ਨੂੰ ਗੱਲ ਕਰਤੀ, ਕਦੇ ਉੱਤੇ ਠੋਲਾ ਛੱਡਤਾ, ਕਦੇ ਉੱਤੇ ਠੋਲਾ ਛੱਡਤਾ। ਇਹ ਕੁਝ ਨਾ ਕਰਦੇ। ਮੇਰਾ ਖਿਆਲ ਆ ਵੀ ਤੁਹਾਡਾ ਭਵਿੱਖ ਕੀਰਤਨ ਦੇ ਵਿੱਚ ਬੜੀ ਵਧੀਆ ਕਮਾਈ ਵੱਲ ਵੀ ਜਾਂਦਾ, ਪ੍ਰਸਿੱਧੀ ਵੱਲ ਵੀ ਜਾਂਦਾ, ਪਰ ਕਿਉਂਕਿ ਨਿਆਣਮੱਤੀ, ਮੈਂ ਤਾਂ ਕਹਿੰਦਾ ਵੀ ਨਿਆਣਮੱਤੀ ਵਾਲੀ ਗੱਲ ਆ, ਭਾਵੇਂ ਤੁਸੀਂ ਕਹੋ ਜੀ ਕਿਸੇ 18 ਸਾਲ ਤੋਂ ਕੀਰਤਨ ਕਰਦੇ, ਅਸੀਂ 15 ਸਾਲ ਤੋਂ ਕਰਦੇ ਹਾਂ, ਬੁੱਧੀ ਤੁਹਾਡੀ ਵਿਕਸਿਤ ਨਹੀਂ ਹੋਈ ਵੀ ਭਾਈ ਸਿੱਖੀ ਪਰੰਪਰਾਵਾਂ ਮੁਤਾਬਕ, ਸਿੱਖੀ ਸਿਧਾਂਤਾਂ ਮੁਤਾਬਕ ਤੇ ਮਰਿਆਦਾ ਦੇ ਮੁਤਾਬਕ ਕਿਵੇਂ ਵਿਚਰੀਦਾ।